ਇਸ ਤਰ੍ਹਾਂ ਪੀਲਾ ਪੰਜਾ ਜਿਹੜਾ ਅੱਜ ਸੁਨਾਮ ਊਧਮ ਸਿੰਘ ਵਾਲਾ ਦੇ ਵਿੱਚ ਚੱਲ ਰਿਹਾ। ਤਸਵੀਰਾਂ ਦੇਖ ਸਕਦੇ ਹੋ ਜੀ, ਤੁਸੀਂ ਵੇਖ ਰਹੇ ਹੋ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਨਸ਼ਾ ਤਸਕਰਾਂ ਦੇ ਜਿਹੜੇ ਮਕਾਨ ਨੇ ਢਾਹੇ ਜਾ ਰਹੇ ਨੇ, ਦੇਖ ਸਕਦੇ ਹੋ ਜੀ। ਇਸ ਤਰ੍ਹਾਂ ਦੀਆਂ ਤਸਵੀਰਾਂ ਨੇ ਜਿਹੜੀਆਂ ਇੱਥੇ ਬਣੀਆਂ ਹੋਈਆਂ ਨੇ ਸੁਨਾਮ ਊਧਮ ਸਿੰਘ ਵਾਲਾ ਵਿਖੇ। ਸੁਨਾਮ ਊਧਮ ਸਿੰਘ ਵਾਲਾ ਵਿਖੇ ਅੱਜ ਵੱਡੀ ਪੱਧਰ ਤੇ ਪ੍ਰਸ਼ਾਸਨ ਪਹੁੰਚਿਆ ਹੋਇਆ ਹੈ, ਜੋ ਕਿ ਜੇਸੀਬੀ ਜਾਂ ਕਹਿ ਲਓ ਪੀਲਾ ਪੰਜਾ ਜਿਹੜਾ ਅੱਜ ਚੱਲਣਾ ਹੈ। ਸੁਨਾਮ ਊਧਮ ਸਿੰਘ ਵਾਲੇ ਦੀਆਂ ਤਸਵੀਰਾਂ ਨੇ ਇਹ। ਇੱਕ ਨਸ਼ਾ ਤਸਕਰ ਦੇ ਘਰ ਦੇ ਉੱਤੇ ਜਿਹੜਾ ਇਹ ਬਲਡੋਜ਼ਰ ਕਹਿ ਲਓ, ਪੀਲਾ ਪੰਜਾ ਕਹਿ ਲਓ ਚੱਲਣਾ ਹੈ। ਬਸ ਕੁਛ ਸੁਨਾਮ ਊਧਮ ਸਿੰਘ ਵਾਲਾ ਵਿਖੇ ਵੀ ਜਿਹੜਾ ਪੀਲਾ ਪੰਜਾ ਯੂਪੀ ਦੇ ਵਿੱਚ ਚੱਲਦਾ ਹੁੰਦਾ ਸੀ ਕਦੇ, ਉਹ ਹੁਣ ਸੁਨਾਮ ਦੇ ਵਿੱਚ ਚੱਲਣ ਜਾ ਰਿਹਾ ਅੱਜ। ਸੁਨਾਮ ਇੰਦਰਾ ਬਸਤੀ ਦੇ ਵਿੱਚ ਖੜੇ ਹਾਂ, ਤੁਸੀਂ ਵੇਖ ਰਹੇ ਹੋ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਤੁਸੀਂ ਦੱਸੋ ਵੀ ਇਹ ਪੀਲਾ ਪੰਜਾ ਜਿਹੜਾ ਅੱਗੇ ਯੂਪੀ ਬਿਹਾਰ ਦੇ ਵਿੱਚ, ਯੂਪੀ ਦੇ ਵਿੱਚ ਆਮ ਦੇਖਦੇ ਸੀ ਆਪਾਂ, ਯੂਪੀ 'ਚ ਚੱਲਦਾ ਸੀ, ਉਹ ਦੇਖ ਸਕਦੇ ਹੋ ਤਸਵੀਰਾਂ, ਉਹ ਸੁਨਾਮ ਚੱਲਣ ਜਾ ਰਿਹਾ ਹੈ। ਕਿਵੇਂ ਦੇਖਦੇ ਹੋ ਉਹਨੂੰ ਵੀ ਇਹ ਚੱਲਣਾ ਚਾਹੀਦਾ? ਕਿਵੇਂ ਲੱਗਦਾ ਤੁਹਾਨੂੰ ਕਿ ਇਹ ਜੋ ਯੂਪੀ ਦੇ ਵਿੱਚ ਕਿਸੇ ਟਾਈਮ ਦਹਿਸ਼ਤ ਪਾਈ ਹੋਈ ਸੀ ਇਸ ਪੀਲੇ ਪੰਜੇ ਨੇ, ਅੱਜ ਸੁਨਾਮ ਦੇ ਵਿੱਚ ਤਸਵੀਰਾਂ ਦੇਖ ਰਹੇ ਹੋ ਤੁਸੀਂ ਸੁਨਾਮ ਊਧਮ ਸਿੰਘ ਵਾਲਾ ਵਿਖੇ। ਹਾਂਜੀ ਸ਼ਰਮਾ ਜੀ, ਸਤਿ ਸ੍ਰੀ ਅਕਾਲ ਦੋਸਤੋ। ਇਸ ਵਕਤ ਸੁਨਾਮ ਊਧਮ ਸਿੰਘ ਵਾਲਾ ਦੇ ਵਿੱਚ ਖੜਿਆਂਗੇ, ਜੋ ਕਿ ਪੀਲਾ ਪੰਜਾ ਬਲਡੋਜ਼ਰ ਹੈ ਜਿਹੜਾ ਨਸ਼ਾ ਤਸਕਰਾਂ ਦੇ ਘਰਾਂ ਦੇ ਉੱਤੇ ਚੱਲ ਰਿਹਾ ਇਸ ਵਕਤ। ਜਿਵੇਂ ਯੂਪੀ ਦੇ ਵਿੱਚ ਚੱਲਦਾ ਸੀ, ਟ੍ਰੈਂਡ ਸੀ ਯੂਪੀ ਦੇ ਵਿੱਚ, ਅੱਜ ਇਸ ਵਕਤ ਸੁਨਾਮ ਊਧਮ ਸਿੰਘ ਵਾਲਾ ਦੇ ਵਿੱਚ ਦੇਖਦੇ ਹੋ ਵੱਡੀ ਪੱਧਰ ਤੇ ਪ੍ਰਸ਼ਾਸਨ ਹੈ ਜਿਹੜੀ ਨਸ਼ਾ ਤਸਕਰਾਂ ਦੇ ਖਿਲਾਫ ਕਾਰਵਾਈ ਪਾਉਣ ਜਾ ਰਿਹਾ ਹੈ। ਜੈ ਜੈ ਜੀ।
ਗੁਲਜ਼ਾਰ ਸਿੰਘ ਜੀ, ਤੁਹਾਨੂੰ ਪਤਾ ਹੀ ਹੈ ਵੀ ਜਿਹੜਾ ਜਿਹੜਾ ਸੁਨਾਮ ਹੈ ਉਹ ਇੱਕ ਨਸ਼ਿਆਂ ਦੀ ਮੰਡੀ ਕਿਹਾ ਜਾਵੇ ਜੇ ਤਾਂ
ਹਾਂ ਨਸ਼ਿਆਂ ਦਾ ਗੜ੍ਹ ਕਹਿ ਸਕਦੇ ਹਾਂ। ਪੀਲਾ ਪੰਜਾ ਸਾਹਮਣੇ ਦੇਖ ਸਕਦੇ ਹੋ ਤੁਸੀਂ ਖੜਾ ਹੈਗਾ, ਜੋ ਕਿ ਬਹੁਤ ਜਲਦੀ ਜੋ ਕਿ ਨਸ਼ੇ ਦੇ ਤਸਕਰ ਨੇ ਉਹਨਾਂ ਦੇ ਮਕਾਨਾਂ ਦੇ ਉੱਤੇ ਚੱਲੂਗਾ ਬਹੁਤ ਜਲਦੀ। ਦੇਖ ਸਕਦੇ ਹੋ ਜੀ, ਇਸ ਤਰ੍ਹਾਂ ਦੀਆਂ ਤਸਵੀਰਾਂ ਨੇ ਜਿਹੜੀਆਂ ਇੱਥੇ ਬਣੀਆਂ ਹੋਈਆਂ ਨੇ ਸੁਨਾਮ ਊਧਮ ਸਿੰਘ ਵਾਲਾ ਵਿਖੇ। ਸੁਨਾਮ ਊਧਮ ਸਿੰਘ ਵਾਲਾ ਵਿਖੇ ਅੱਜ ਵੱਡੀ ਪੱਧਰ ਤੇ ਪ੍ਰਸ਼ਾਸਨ ਪਹੁੰਚਿਆ ਹੋਇਆ ਹੈ, ਜੋ ਕਿ ਜੇਸੀਬੀ ਜਾਂ ਕਹਿ ਲਓ ਪੀਲਾ ਪੰਜਾ ਜਿਹੜਾ ਅੱਜ ਚੱਲਣਾ ਹੈ। ਸੁਨਾਮ ਊਧਮ ਸਿੰਘ ਵਾਲੇ ਦੀਆਂ ਤਸਵੀਰਾਂ ਨੇ ਇਹ। ਇੱਕ ਨਸ਼ਾ ਤਸਕਰ ਦੇ ਘਰ ਦੇ ਉੱਤੇ ਜਿਹੜਾ ਇਹ ਬਲਡੋਜ਼ਰ ਕਹਿ ਲਓ, ਪੀਲਾ ਪੰਜਾ ਕਹਿ ਲਓ ਚੱਲਣਾ ਹੈ। ਬਸ ਕੁਛ ਪਲਾਂ ਦੀ ਵਿੱਚ ਤੁਹਾਨੂੰ ਪੂਰੀਆਂ ਜਿਹੜੀ ਜਾਣਕਾਰੀ ਹੈ, ਪਲ ਪਲ ਦੀ ਜਾਣਕਾਰੀ ਇਸੇ ਤਰ੍ਹਾਂ ਦਿੰਦੇ ਦਿੰਦੇ ਰਹਾਂਗੇ। ਦੋਸਤੋ ਦੇਖ ਸਕਦੇ ਹੋ ਜਿਹੜੀ ਵੱਡੀ ਕਾਰਵਾਈ ਅੱਜ ਜਿਹੜੀ ਸਮਾਨ ਹੈ ਜਿਹੜਾ ਉਹ ਦੇਖ ਸਕਦੇ ਹੋ ਬਾਹਰ ਕੱਢ ਲਿਆ, ਕੱਢਿਆ ਜਾ ਰਿਹਾ ਨਸ਼ਾ ਨਸ਼ਾ ਤਸਕਰ ਦੇ ਘਰੋਂ, ਤੇ ਉਸ ਤੋਂ ਬਾਅਦ ਉਹਦੇ ਉੱਪਰ ਪੀਲਾ ਪੰਜਾ ਜਿਹੜਾ ਬਲਡੋਜ਼ਰ ਚੱਲੂਗਾ। ਬਸਤੀ ਸੁਨਾਮ ਦੀਆਂ ਤਸਵੀਰਾਂ ਨੇ, ਤਸਵੀਰਾਂ ਦੇਖ ਰਹੇ ਹੋ ਤੁਸੀਂ ਖੋਜ ਖਬਰ ਦੇ ਉੱਤੇ।
ਦੇਖ ਸਕਦੇ ਹੋ ਦੋਸਤੋ, ਇਸ ਤਰ੍ਹਾਂ ਦੇ ਨਾਲ ਜਿਹੜੀ ਅੱਜ ਸੁਨਾਮ ਊਧਮ ਸਿੰਘ ਵਾਲਾ ਵਿਖੇ ਜੋ ਨਸ਼ਾ ਤਸਕਰ ਸੀ, ਵੱਡੀ ਕਾਰਵਾਈ ਹੈ ਜਿਹੜੀ ਉਹਨਾਂ ਦੇ ਖਿਲਾਫ ਪੈਣ ਜਾ ਰਹੀ ਹੈਗੀ। ਤੇ ਵੇਖ ਰਹੇ ਹੋ ਖੋਜ ਖਬਰ ਦੇ ਉੱਤੇ ਤਸਵੀਰ, ਦੇਖ ਸਕਦੇ ਹੋ ਕਿਸ ਤਰ੍ਹਾਂ ਇੱਕ ਵੱਡੀ ਕਾਰਵਾਈ ਹੈ ਜਿਹੜੀ ਪੈਣ ਜਾ ਰਹੀ ਹੈ ਨਸ਼ਾ ਤਸਕਰਾਂ ਦੇ ਖਿਲਾਫ। ਨਸ਼ਾ ਤਸਕਰਾਂ ਦੇ ਖਿਲਾਫ ਵੱਡੀ ਕਾਰਵਾਈ ਹੈ ਜਿਹੜੀ ਪੈਣ ਜਾ ਰਹੀ ਹੈ ਸੁਨਾਮ ਊਧਮ ਸਿੰਘ ਵਾਲਾ ਪ੍ਰਸ਼ਾਸਨ ਵੱਲੋਂ। ਸੁਨਾਮ ਊਧਮ ਸਿੰਘ ਵਾਲਾ ਪ੍ਰਸ਼ਾਸਨ ਵੱਲੋਂ ਵੱਡੀ ਕਾਰਵਾਈ ਹੈ ਜਿਹੜੀ ਨਸ਼ਾ ਤਸਕਰਾਂ ਦੇ ਖਿਲਾਫ ਪੈਣ ਜਾ ਰਹੀ ਹੈ। ਪੀਲਾ ਪੰਜਾ ਦੇਖ ਸਕਦੇ ਹੋ ਸਾਹਮਣੇ ਤੁਹਾਡੇ ਤਸਵੀਰਾਂ ਦੇ ਵਿੱਚ, ਤੇ ਇਸ ਤਰ੍ਹਾਂ ਸੁਨਾਮ ਊਧਮ ਸਿੰਘ ਵਾਲਾ ਦੀਆਂ ਤਸਵੀਰਾਂ ਨੇ ਜੀ, ਦੇਖ ਸਕਦੇ ਹੋ ਕਾਰਵਾਈ ਹੈ ਜਿਹੜੀ ਪੈਣ ਜਾ ਰਹੀ ਹੈ। ਬਹੁਤ ਸਮੇਂ ਦੀ ਨਿਗਾਹ ਸੀ ਪ੍ਰਸ਼ਾਸਨ ਦੀ ਨਸ਼ਾ ਤਸਕਰਾਂ ਦੇ ਉੱਪਰ, ਜੋ ਪੰਜਾਬ ਸਰਕਾਰ ਦੀਆਂ ਸਖਤ ਹਦਾਇਤਾਂ ਤੋਂ ਬਾਅਦ ਪੰਜਾਬ ਸਰਕਾਰ ਹੈ ਜਿਹੜੀ ਉਹਦਾ ਮੂਡ ਹੈ ਜਿਹੜਾ ਬਦਲ ਚੁੱਕਿਆ ਹੈ। ਨਸ਼ੇ ਤਸਕਰਾਂ ਦੇ ਖਿਲਾਫ ਪੰਜਾਬ ਸਰਕਾਰ ਦਾ ਜਿਹੜਾ ਮੂਡ ਹੈ ਬਿਲਕੁਲ ਬਦਲ ਚੁੱਕਿਆ ਹੈ ਤੇ ਇਸ ਤਰ੍ਹਾਂ ਜਿਹੜੀ ਕਾਰਵਾਈ ਹੈ ਜਿਹੜੀ ਪੈਣ ਜਾ ਰਹੀ ਹੈ, ਪਹਿਲੀ ਕਾਰਵਾਈ ਸ਼ੁਰੂਆਤ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਸ਼ੁਰੂਆਤ ਹੈ ਜਿਹੜੀ ਹੋ ਚੁੱਕੀ ਹੈ ਜੀ। ਜਿਹੜੀ ਸ਼ੁਰੂਆਤ ਹੈ ਸ਼ਾਇਦ ਗੇਟ ਦੇ ਅੱਗੇ, ਘਰ ਦੇ ਅੱਗੇ ਖੋਖਾ ਖਾਖਾ ਲਾਇਆ ਹੋਇਆ ਹੋਊਗਾ, ਸ਼ਾਇਦ ਆ ਲਾਇਆ ਹੋਇਆ ਸੀ, ਘਰ ਦੇ ਅੱਗੇ ਰੱਖਿਆ ਹੋਇਆ ਸੀ ਕੁਛ ਪਰਦਾ ਪਾਉਣ ਲਈ ਕਹਿ ਸਕਦੇ ਹਾਂ। ਪਹਿਲਾਂ ਉਸ ਦੀ ਇਹ ਵਾਰੀ ਆਈ ਹੈਗੀ। ਤੇ ਇਸ ਤਰ੍ਹਾਂ ਦੀ ਹੈ ਜਿਹੜੀ ਵੱਡੀ ਕਾਰਵਾਈ ਹੈ ਜਿਹੜੀ ਪ੍ਰਸ਼ਾਸਨ ਵੱਲੋਂ ਪਾਈ ਜਾ ਰਹੀ ਹੈ ਜੀ। ਸੁਨਾਮ ਊਧਮ ਸਿੰਘ ਵਾਲੇ ਦੀਆਂ, ਜ਼ਿਲ੍ਹਾ ਸੰਗਰੂਰ ਦੀਆਂ ਤਸਵੀਰਾਂ ਨੇ ਇਹ। ਮੰਤਰੀ ਅਮਨ ਅਰੋੜਾ ਜੀ ਦਾ ਸ਼ਹਿਰ ਪੈਂਦਾ ਇਹ, ਹਲਕਾ ਉਹਨਾਂ ਦਾ ਸੁਨਾਮ ਊਧਮ ਸਿੰਘ ਵਾਲਾ। ਇਸ ਤਰ੍ਹਾਂ ਪੀਲਾ ਪੰਜਾ ਜਿਹੜਾ ਅੱਜ ਸੁਨਾਮ ਊਧਮ ਸਿੰਘ ਵਾਲਾ ਦੇ ਵਿੱਚ ਚੱਲ ਰਿਹਾ, ਤਸਵੀਰਾਂ ਦੇਖ ਸਕਦੇ ਹੋ ਜੀ। ਤੁਸੀਂ ਵੇਖ ਰਹੇ ਹੋ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ, ਦੇਖ ਸਕਦੇ ਹੋ ਜੀ ਤਸਵੀਰਾਂ। ਇਸ ਤਰ੍ਹਾਂ ਨਸ਼ਾ ਤਸਕਰਾਂ ਦੇ ਜਿਹੜੇ ਮਕਾਨ ਨੇ ਢਾਹੇ ਜਾ ਰਹੇ ਨੇ।
ਦੇਖ ਸਕਦੇ ਹੋ ਦੋਸਤੋ, ਇਸ ਤਰ੍ਹਾਂ ਦੇ ਨਾਲ ਜਿਹੜਾ ਚੱਲ ਰਿਹਾ ਹੈਗਾ ਸੁਨਾਮ ਊਧਮ ਸਿੰਘ ਵਾਲਾ ਦੇ ਵਿੱਚ। ਸੁਨਾਮ ਊਧਮ ਸਿੰਘ ਵਾਲਾ ਦੇ ਤਸਵੀਰਾਂ ਨੇ ਇਹ। ਪ੍ਰਸ਼ਾਸਨ ਵੱਲੋਂ ਵੱਡੀ ਕਾਰਵਾਈ ਹੈ ਜਿਹੜੀ ਉਹ ਪਾਈ ਜਾ ਰਹੀ ਹੈ।
ਸਾਹਮਣੇ ਹੈ, ਉਸ ਦੀ ਡਿਮੋਲਿਸ਼ਨ ਦੇ ਆਰਡਰ ਹੋਏ ਤੇ ਅੱਜ ਸੰਗਰੂਰ ਪੁਲਿਸ ਉਸ ਦੇ ਨਾਲ।
ਇਸ ਤਰ੍ਹਾਂ ਦੇ ਨਾਲ ਵੱਡੀ ਕਾਰਵਾਈ ਹੈ ਜਿਹੜੀ ਸੁਨਾਮ ਊਧਮ ਸਿੰਘ ਵਾਲਾ ਵਿਖੇ ਦੇਖ ਸਕਦੇ ਹੋ, ਨਸ਼ਾ ਤਸਕਰਾਂ ਦੇ ਖਿਲਾਫ ਤਸਵੀਰਾਂ ਸੁਨਾਮ ਊਧਮ ਸਿੰਘ ਵਾਲੇ ਦੀਆਂ ਨੇ ਇਹ। ਵੱਡੀ ਗਿਣਤੀ 'ਚ ਪ੍ਰਸ਼ਾਸਨ, ਜੇ ਕਹਿ ਦਈਏ ਹਜ਼ਾਰਾਂ ਦੀ ਗਿਣਤੀ 'ਚ ਇੱਥੇ ਪਹੁੰਚਿਆ ਹੈ ਤੇ ਕਾਰਵਾਈ ਦੀ ਜਿਹੜੀ ਸ਼ੁਰੂਆਤ ਹੈ ਉਹ ਕਰੀ ਗਈ ਹੈ ਜੀ। ਦੇਖ ਸਕਦੇ ਹੋ ਤਸਵੀਰਾਂ, ਖੋਜ ਖਬਰ ਦੇ ਉੱਤੇ ਦੇਖ ਰਹੇ ਹੋ ਤੁਸੀਂ, ਪ੍ਰਸ਼ਾਸਨ ਵੱਲੋਂ ਵੱਡੀ ਕਾਰਵਾਈ ਹੈ ਜਿਹੜੀ ਇੱਥੇ ਪਾਈ ਗਈ ਹੈਗੀ। ਤੇ ਇਸ ਤਰ੍ਹਾਂ ਦੀਆਂ ਤਸਵੀਰਾਂ ਨੇ ਜੀ, ਦੇਖ ਸਕਦੇ ਹੋ ਸੁਨਾਮ ਊਧਮ ਸਿੰਘ ਵਾਲੇ ਦੇ ਵਿੱਚ ਨਸ਼ਾ ਤਸਕਰਾਂ ਦੇ ਖਿਲਾਫ ਜੋ ਪੀਲਾ ਪੰਜਾ ਚੱਲਿਆ, ਉਹ ਤਸਵੀਰਾਂ ਨੇ ਇਹ। ਉਹ ਤਸਵੀਰਾਂ ਦੇਖ ਸਕਦੇ ਹੋ ਤੁਸੀਂ ਸੁਨਾਮ ਊਧਮ ਸਿੰਘ ਵਾਲੇ ਦੀਆਂ। ਬਹੁਤ ਸਮੇਂ ਦਾ ਪ੍ਰਸ਼ਾਸਨ, ਜੋ ਕਿ ਸਰਕਾਰ ਨੂੰ ਕਹਿ ਸਕਦੇ ਹਾਂ ਕਿ ਸਰਕਾਰ ਜਾਗੀ ਹੈਗੀ ਹੁਣ, ਜੋ ਕਿ ਸਰਕਾਰ ਸੁੱਤੀ ਪਈ ਸੀ ਕਾਫੀ ਸਮੇਂ ਤੋਂ, ਜਾਗੀ ਹੈਗੀ ਹੁਣ। ਲਗਭਗ ਤਿੰਨ ਸਾਲਾਂ ਬਾਅਦ ਸਰਕਾਰ ਦੀਆਂ ਅੱਖਾਂ ਨੇ ਜਿਹੜੀਆਂ ਉਹ ਖੁੱਲੀਆਂ ਨੇ ਤੇ ਵੱਡੀ ਕਾਰਵਾਈ ਹੈ ਜਿਹੜੀ ਪ੍ਰਸ਼ਾਸਨ ਵੱਲੋਂ ਪਾਈ ਜਾ ਰਹੀ ਹੈ ਕਿ ਦੇਖ ਸਕਦੇ ਹੋ ਤਸਵੀਰਾਂ।
ਇਸ ਤਰ੍ਹਾਂ ਦਾ ਅੰਦਰ ਹੈ ਜੋ ਸਿਸਟਮ ਹੈ ਜੋ ਬਣਾਇਆ ਹੋਇਆ ਸੀ, ਇਸ ਤਰ੍ਹਾਂ ਦਾ ਓਟਾਂ ਜਿਹੀਆਂ ਬਣਾਈਆਂ ਹੋਈਆਂ ਤੀਆਂ, ਛੋਟੀਆਂ ਛੋਟੀਆਂ ਕੰਧਾਂ ਕੱਢ ਕੇ ਵਿੱਚ ਦੀ ਵਿੱਚ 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 ਦੇਖ ਸਕਦੇ ਹੋ। ਬਰੋਟਾ ਜੋ ਵਿੱਚ ਲਿਆ ਹੋਇਆ ਸੀਗਾ, ਬਰੋਟੇ ਦੇ ਆਲੇ ਦੁਆਲੇ ਇਸ ਤਰ੍ਹਾਂ ਕੋਟੀਏ ਮਾਰ ਕੇ ਦੇਖ ਸਕਦੇ ਹੋ ਜੀ। ਸੁਨਾਮ ਊਧਮ ਸਿੰਘ ਵਾਲੇ ਦੀਆਂ ਤਸਵੀਰਾਂ ਨੇ ਇਹ। ਦੇਖ ਸਕਦੇ ਹੋ ਜੀ, ਮੌਕੇ ਤੇ ਐਸਐਸਪੀ ਸਾਹਿਬ ਪਹੁੰਚੇ ਨੇ। ਦੇਖ ਸਕਦੇ ਹੋ ਜੀ, ਇਸ ਤਰ੍ਹਾਂ ਜੋ ਪ੍ਰਸ਼ਾਸਨ ਨੇ ਅੱਜ ਵੱਡੀ ਕਾਰਵਾਈ ਪਾਈ ਹੈਗੀ, ਦੇਖ ਸਕਦੇ ਹੋ ਜੀ। ਦੇਖ ਸਕਦੇ ਹੋ ਜੀ, ਇਸ ਤਰ੍ਹਾਂ ਇੱਕ ਵੱਡੀ ਕਾਰਵਾਈ ਅੱਜ ਅੰਜਾਮ ਦਿੱਤਾ ਪ੍ਰਸ਼ਾਸਨ ਨੇ।